ਹੋਰ ਮੰਮੀ ਬੈਠੀ ਕੀ ਬਣਾਈ ਜਾਨੀ ਆ?
ਹਾਂ ਪੁੱਤ, ਕਿਵੇਂ ਆ? ਮੈਂ ਥੋੜਾ ਜਿਹਾ ਪਾਣੀ ਸੀ, ਭਾਂਡੇ ਮਾਂਜਣ ਵਾਲੇ ਸੀ, ਮੈਂ ਕਿਹਾ ਪਾਣੀ ਤੱਤਾ ਕਰਕੇ ਮਾਂਜ ਲਾ, ਤੰਦਿਆਈ ਬਾਹਲੀ ਲੱਗੀ ਹੋਈ ਸੀ।
ਇਹ ਤਾਂ ਚੱਲ ਠੀਕ ਆ, ਮੈਂ ਤੈਨੂੰ ਇੱਕ ਕੰਮ ਕਿਹਾ ਸੀਗਾ, ਉਹਨੂੰ ਮੰਤਰੀ ਸਾਹਿਬ ਨਾਲ ਮੇਰੀ ਗੱਲ ਹੋਈ ਆ ਪੀਏ ਨਾਲ।
ਅੱਛਾ।
ਨੌਕਰੀ ਵਾਸਤੇ ਮੈਂ ਇੰਟਰਵਿਊ ਦੇਣ ਚੱਲਿਆ ਵਾਂ।
ਹਾਂ।
ਹੁਣ ਉਹਨਾਂ ਨਾਲ ਗੱਲ ਹੋਈ ਹੋਈ ਆ, ਮੇਰਾ ਕੋਈ ਹੱਲ ਤੈਨੂੰ ਮੈਂ ਕਿਹਾ ਸੀ ਕੰਮ ਹੁਣ ਉਹ ਕਰ ਰਹੇਗੀ ਜਾਂ?
ਨਹੀਂ ਪੁੱਤ, ਕੰਮ ਮੈਂ ਤੇਰਾ ਜ਼ਰੂਰ ਕਰੂੰਗੀ, ਤੂੰ ਬੇਫਿਕਰ ਰਹਿ।
ਹੂੰ। ਉਹਨਾਂ ਨੂੰ ਪੈਸੇ ਇੱਕ ਲੱਖ ਰੁਪਈਆ ਮੰਗਿਆ ਉਹਨਾਂ ਨੇ।
ਕਿੰਨੇ ਕ ਮੰਗੇ ਆ? ਥੋੜ੍ਹੇ ਜਿਹੇ ਘੱਟ ਜੇ ਮਨਾ ਲੈਂਦਾ।
ਘੱਟ 'ਚ ਨਹੀਂ ਮੰਨਣਾ ਨਾ ਨੌਕਰੀ।
ਪੰਜਾਹ ਕਹਿ ਦਿੰਦਾ ਉਹਨਾਂ ਨੂੰ।
ਪੰਜਾਹ ਹਜ਼ਾਰ ਨਹੀਂ ਲੈਂਦੇ ਗੇ।
ਤੇ ਨੌਕਰੀ ਦੇਣਗੇ ਫਿਰ ਉਹ?
ਨੌਕਰੀ ਮਿਲੂਗੀ, ਲੱਖ ਰੁਪਈਆ ਕ ਗੱਲ ਹੋਈ ਆ ਮੈਂ ਪੀਏ ਸਾਹਿਬ ਨਾਲ।
ਤੇ ਪੱਕੀ ਇਹ ਗੱਲ ਆ?
ਹਾਂ ਜੀ।
ਚੱਲ ਫਿਰ ਮੈਂ ਤੇਰਾ ਇੰਤਜ਼ਾਮ ਕਰਦੀ ਹਾਂ ਪੁੱਤ ਮੈਂ।
ਉਹੀ ਤਾਂ ਗੱਲ ਆ, ਤੂੰ ਬਾਅਦ ਚ ਬਾਅਦ ਕਰਨੀ ਕੰਮ ਕਰਦਾ।
ਠੀਕ ਆ। ਹੁਣੇ ਲਿਆ ਕੇ ਦੇਵਾਂ?
ਮੈਨੂੰ ਜਾਣਾ, ਮੈਂ ਲੇਟ ਹੁੰਨਾ, ਮੈਂ ਜਾਣਾ ਵਾ, ਦਸ ਵਜੇ ਮੇਰੀ ਇੰਟਰਵਿਊ ਆ।
ਠੀਕ ਆ, ਗੱਲ ਪੁੱਤ ਪੱਕੀ ਕਰ ਲਈ।
ਪੱਕੀ ਕਰੂੰ, ਪੱਕੀ ਕਰੂ।
ਹਾਂ, ਇਹ ਨਾ ਹੋਵੇ ਵੀ ਦੇਖ ਮੈਂ ਤਾਂ ਕਿਹੜਾ ਆਪਣੇ ਘਰੇ ਪੈਸੇ ਪਏ ਆ ਹੈਂ, ਤੇ ਆਪਾਂ ਤਾਂ ਮਸਾਂ ਮਸਾਂ ਬੇੜਾ ਪੂਰਾ ਕਰਦੀ ਆ।
ਹੂੰ।
ਤੇ ਕੋਈ ਨਾ ਮੈਂ ਕਰਦੀ ਆ, ਕੋਈ ਪੇਟੀ ਚੋਂ ਇੰਤਜ਼ਾਮ ਦੇ ਨਹੀਂ ਆ, ਮੈਂ ਉੱਥੇ ਰੱਖੀ ਸੀ ਛਾਪ ਤੇ ਜਿਵੇਂ ਕਹਿੰਦੇ ਆ ਬੰਗ ਲਾ ਕੇ।
ਚਲੋ ਦੇਖ ਲਾ ਫਿਰ, ਕੋਈ ਨਾ, ਜਦੋਂ ਨੌਕਰੀ ਮਿਲ ਗਈ ਉਦੋਂ ਛਡਾ ਲਾਂਗੇ ਫਿਰ, ਉਹਨਾਂ ਟਾਈਮ ਤਾਂ ਰੱਖ ਦਿੰਨੇ ਆ।
ਚੱਲ ਠੀਕ ਆ, ਉਹਨਾਂ ਨੇ ਗੱਲ ਸਵਾਰ ਕੇ ਕਰ ਲਈ ਪੁੱਤ, ਕਿਤੇ ਹੋਰ ਨਾ ਪੈਸੇ ਲੈ ਕੇ ਰੱਖ ਲੈਣ। ਚੰਗਾ।
ਗੱਲ ਤਾਂ ਸਵਾਰ ਕੇ ਕੀਤੀ ਹੋਈ ਆ।
ਹਾਂ ਹਾਂ। ਲੈ ਪੁੱਤ, ਆਹ ਤਾਂ ਛਾਪ ਆ ਤੇ ਆਹ ਮੇਰੀ ਬੰਗ ਆ।
ਹੂੰ ਹੂੰ। ਇਹੀ ਆ ਫਿਰ, ਹੋਰ ਕੀ ਆ ਹੁਣ, ਫਿਰ ਕੋਈ ਹੱਲ ਤਾਂ ਕਰਨਾ ਹੀ ਪੈਣਾ।
ਮੇਰੇ ਕੋਲ ਤਾਂ ਆਹੀ ਸੀ ਕੁਛ ਜਿਹੜਾ ਪੁੱਤ ਤੈਨੂੰ ਮੈਂ ਦੇਤਾ।
ਚਲੋ ਜਦੋਂ ਨੌਕਰੀ ਮਿਲੂਗੀ ਫਿਰ ਹੋਰ ਲੈ ਲਾਂਗੇ।
ਹਾਂ, ਉਹ ਤੇਰਾ ਹਾਂ ਛੁਡਾ ਰਹੇਗਾ ਉਦੋਂ ਹੈ।
ਹੋਰ ਹੁਣ ਜਿੰਨੇ ਕੁ ਪੈਸੇ ਮਿਲਣਗੇ ਉਹਨੇ ਕੁ ਇਹਨਾਂ ਨਾਲ ਲੈ ਲੂੰਗਾ, ਬਾਕੀ ਫਿਰ ਹੋਰ ਕਿਸੇ ਨਾਲ ਮਿਹਨਤ ਕਰ ਲਾਂਗੇ ਕਿਸੇ ਦੀ।
ਚਲੋ ਠੀਕ ਆ ਫਿਰ ਪੁੱਤ, ਚੰਗਾ ਜਾ ਆ।
ਨੌਕਰੀ ਤਾਂ ਲੈਣੀ ਹੈ। ਚੰਗਾ।
ਮਹਾਰਾਜ ਪਰਮਾਤਮਾ ਪੁੱਤ ਤੈਨੂੰ ਨੌਕਰੀ ਮਿਲ ਜੇ ਤੈਨੂੰ।
ਹੇ ਪਰਮਾਤਮਾ, ਹੁਣ ਆ ਵੀ ਲੈ ਆਇਆ ਮਾਂ ਦੀ ਆਖਰੀ ਅਮਾਨਤ ਆ। ਹੋਰ ਤਾਂ ਕੁਛ ਕਰੇ ਹੈ ਵੀ ਹੈ ਨਹੀਂ ਗਾ ਜਿਹੜਾ ਵੇਚ ਕੇ ਉਹਨੂੰ ਪੈਸੇ ਦੇ ਸਕੀਏ। ਆਹੀ ਕੁਛ ਆ, ਹੇ ਰੱਬਾ ਮੈਨੂੰ ਨੌਕਰੀ ਮਿਲ ਜੇ।
<laughs> ਉਹ ਹੋ ਜੂਗਾ ਕੰਮ ਵੀ ਤੇਰਾ।
ਕੋਈ ਨਾ ਕੋਈ ਨਾ, ਸਾਡੇ ਧਿਆਨ ਚ।
ਸਤਿ ਸ਼੍ਰੀ ਅਕਾਲ ਪੀਏ ਸਾਹਿਬ।
ਬੈਠੋ ਬੈਠੋ। ਹਾਂ, ਚਲੋ ਨਾ, ਮੈਂ ਤੁਹਾਨੂੰ ਦਸ ਕੁ ਮਿੰਟ ਰੋਕ ਕੇ ਬੈਕ ਕਾਲ ਕਰਦਾ, ਮੇਰੇ ਕੋਲ ਕੀ ਆਇਆ ਸੀ। ਠੀਕ ਹੈ, ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ ਮੰਤਰੀ ਸਾਹਿਬ। ਮੰਤਰੀ ਸਾਹਿਬ, ਤੁਹਾਨੂੰ ਕੰਮ ਕਿਹਾ ਸੀ ਆਪਣਾ, ਦੇਖੋ ਫਿਰ ਸਾਰੇ ਪੱਤਰ।
ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ, ਓਕੇ।
ਇਹ ਆਪਣੇ ਡਾਕੂਮੈਂਟ ਸਾਰੇ ਵਿੱਚ ਹੀ ਆ ਇਹਦੇ ਲਾਏ ਹੋਏ।
ਠੀਕ ਆ, ਦਸਵੀਂ ਦਾ, ਪਲੱਸ ਟੂ ਦਾ ਹੋ ਗਿਆ, ਗ੍ਰੈਜੂਏਸ਼ਨ ਦਾ ਹੋ ਗਿਆ। ਗੁੱਡ, ਪੜ੍ਹਾਈ ਤਾਂ ਵਧੀਆ ਕੀਤੀ ਵੀ ਆ ਮੁੰਡਿਆ ਤੇਰੀ।
ਹਾਂਜੀ ਹਾਂ- ਹਾਂਜੀ।
ਹੈਂ, ਕੋਈ ਗੱਲ ਨਹੀਂ। ਇੱਕ ਮੈਂ ਤੈਨੂੰ ਹੋਰ ਕੰਮ ਕਿਹਾ ਸੀਗਾ ਇਹਨਾਂ ਦੇ ਨਾਲ ਨਾਲ।
ਕੰਮ ਤਾਂ ਕਿਹਾ ਸੀ ਪੀਏ ਸਾਹਿਬ, ਪਰ ਕੰਮ ਉਹ ਪੂਰਾ ਨਹੀਂ ਹੋ ਸਕਿਆ ਜੀ, ਬਹੁਤ ਜ਼ਿਆਦਾ ਤੰਗੀ ਹੈ।
ਦੇਖ ਯਾਰ, ਕੁਛ ਤਾਂ ਕਰਨਾ ਹੀ ਪਊ ਨਾ ਫਿਰ।
ਕੁਛ ਤਾਂ ਕੁਛ ਤਾਂ ਕੁਛ ਤਾਂ ਕੀਤਾ, ਕੁਛ ਕੀਤਾ ਕਰਕੇ ਹੀ ਇੰਨੇ ਕੁ ਆਏ ਆ।
ਅੱਛਾ ਅੱਛਾ,
ਇਹ ਵੀ ਇਹ ਨੱਬੇ ਹਜ਼ਾਰ ਰੁਪਈਆ।
ਕਿੰਨਾ ਕੁ ਹੈ? ਅੱਛਾ,
ਹਾਂਜੀ।
ਚਲੋ ਬਾਕੀ ਫਿਰ ਦਸ ਹਜ਼ਾਰ ਘੱਟ ਹੈ ਇਹ 'ਚ ਕਾਕਾ।
ਬਾਕੀ ਦਸ ਹਜ਼ਾਰ ਇੱਕ ਦੋ ਦਿਨ ਤੱਕ ਕਰ ਲਓ, ਫਿਰ ਦੇ ਦਾਂਗੇ।
ਦੇਖ ਲਾ, ਬਾਹਲਾ ਲੇਟ ਨਾ ਕਰੀ, ਉਨਾ ਹੀ ਕੰਮ ਲੇਟ ਹੋਈ ਜਾਊ ਤੇਰਾ।
ਲੇਟ ਇਹ ਵੀ ਮੰਮੀ ਦੀਆਂ ਵਾਲੀਆਂ ਸੀਗੀਆਂ, ਉਹ ਵੇਚ ਕੇ ਤੁਹਾਨੂੰ ਦਿੱਤੇ ਆ।
ਅੱਛਾ,
ਇਹ ਵੀ ਨੌਕਰੀ ਦੀ ਝਾਕ ਦੇ ਵਿੱਚ ਵੀ ਮਿਲ ਗਈ ਤਾਂ ਚੜਾ ਲਾਂਗੇ।
ਨਹੀਂ ਦੇਖ, ਤੇਰਾ ਕੰਮ ਤੇਰਾ ਪੱਕਾ ਹੋਊਗਾ, ਇਹੋ ਜਿਹੀ ਗੱਲ ਨਹੀਂ, ਕੰਮ ਤੇਰਾ ਸੌ ਪਰਸੈਂਟ ਪੱਕਾ ਹੋਊ ਕਾਕਾ।
ਕੰਮ ਠੀਕ ਹੈ ਜੀ।
ਹਾਂ, ਐਮ ਐਲ ਏ ਸਾਹਿਬ ਨਾਲ ਮੈਂ ਗੱਲ ਕਰੀ ਬੈਠਾ ਪਹਿਲਾਂ ਹੀ।
ਠੀਕ ਹੈ ਜੀ।
ਦੋ ਮੁੰਡੇ ਹੋਰ ਨੇ ਵਿਚਾਰੇ, ਉਹਨਾਂ ਦਾ ਵੀ ਕੰਮ ਕਰਾਉਣਾ, ਤੇਰੇ ਵਾਂਗੂ ਉਹ ਵੀ ਗਰੀਬ ਘਰੋਂ ਹੀ ਨੇ ਵਿਚਾਰੇ।
ਠੀਕ ਠੀਕ ਹੈ ਜੀ, ਨੌਕਰੀ ਅੱਜ ਕੱਲ੍ਹ ਮਿਲਦੀ ਹੈ।
ਆਇਆ ਵੀ ਚਲੋ ਥੋੜਾ ਬਹੁਤਾ ਮੂੰਹ ਮਿੱਠਾ ਤਾਂ ਕਰਾਉਣਾ ਹੀ ਪੈਂਦਾ ਨਾ ਫਿਰ।
ਹਾਂਜੀ ਹਾਂਜੀ। ਚਲੋ ਦੇਖ ਲਓ ਇੰਨੇ ਚ ਸਾਰੋ ਫਿਰ, ਕੋਈ ਗੱਲ ਨਹੀਂ।
ਨਾ ਨਾ, ਕੋਈ ਗੱਲ ਨਹੀਂ, ਆਹ ਥੋੜਾ ਜਿਹਾ ਜਿਹੜਾ ਰਹਿ ਗਿਆ ਇਹ ਵੀ ਕਰ ਦਿਓ, ਕੋਈ ਨਾ ਤੁਹਾਡਾ ਪ੍ਰੋਸੈਸ ਚਾਲੂ ਕਰਾਉਣਾ ਮੈਂ ਕਹਿ ਕੇ ਮੰਤਰੀ ਸਾਹਿਬ ਨੂੰ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ?
ਠੀਕ ਹੈ ਜੀ।
ਹਾਂ, ਠੀਕ ਹੈ, ਓਕੇ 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 ਡਾਕਟਰ, ਠੀਕ ਹੈ।
ਠੀਕ ਹੈ ਮੰਤਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਜਾ ਕੇ ਖੇਤ ਪੀਏ ਸਾਹਿਬ ਨੂੰ ਫੋਨ ਲਾਉਣਾ, ਮੋਟਰ ਬਾਅਦ ਚ ਹੀ ਚਲਾਉਣੇ ਆ, ਹੋਰ ਨਾ ਪੀਏ ਸਾਹਿਬ ਵੀ ਕਹਿਣ। ਬਸ ਇੱਕ ਛਾਪ ਆ ਗਈ, ਇੱਕ ਕੜਾ ਆ ਗਿਆ। ਲਾਉਣੇ ਆ ਪੀਏ ਸਾਹਿਬ ਨੂੰ ਫੋਨ ਲਾਉਣੇ ਆ, ਪੁੱਛਦੇ ਆ ਕੋਈ ਗੱਲ ਬਣੀ, ਤੈਨੂੰ ਤਾਂ ਬਾਅਦ ਚ ਹੀ ਚਲਾਉਂਗਾ। ਪੀਏ ਸਾਹਿਬ ਦਾ ਫੋਨ ਹੀ ਨਹੀਂ ਚੱਕਦੇ, ਇਹ ਨਾ ਕਿਤੇ ਮੁੱਕਰ ਜੇ। ਹੋਰ ਲੱਖ ਖਾ ਕੇ ਦੁਬਾਰਾ ਫੇਰ ਲਾਉਣਾ। ਹੈਂ, ਪੀਏ ਸਾਹਿਬ ਨੂੰ ਕੀ ਹੋ ਗਿਆ? ਪੀਏ ਸਾਹਿਬ ਫੋਨ ਨਹੀਂ ਚੱਕਦੇ। ਦੁਬਾਰੇ ਲਾਉਣਾ ਪੀਏ ਸਾਹਿਬ ਨੂੰ ਫੋਨ, ਜੇ ਚੱਕ ਲਿਆ ਤਾਂ। ਹੈਲੋ, ਸਤਿ ਸ਼੍ਰੀ ਅਕਾਲ ਪੀਏ ਸਾਹਿਬ, ਰਣਵੀਰ ਗੱਲ ਕਰ ਰਿਹਾ ਜੀ।
ਹਾਂਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਉਹਦੇ ਆਪਣੀ ਸਾਰਾ ਕੁਝ ਹੋ ਗਿਆ, ਡਾਕੂਮੈਂਟ ਵੀ ਪਹੁੰਚ ਕੇ ਕਰਤੇ, ਤੁਸੀਂ ਜੋ ਕਿਹਾ ਸੀ ਉਹ ਵੀ ਕਰਤਾ।
ਅੱਛਾ।
ਹੁਣ ਕਰੋ ਗੱਲ ਤਾਂ ਮੈਨੂੰ ਹੁਣ ਘਰੋਂ ਵੀ ਕਹਿ ਰਹੇ ਆ ਵੀ ਉਹ ਬਾਲੀਆਂ ਵੀ ਗਈਆਂ, ਕੜੇ ਵੀ ਗਏ, ਮੈਨੂੰ ਲੱਗਦਾ ਨੌਕਰੀ ਮਿਲਣ ਦੇ ਚਾਂਸ ਘੱਟ ਹੀ ਲੱਗਦੇ ਜਿਹੜੇ ਤੁਸੀਂ ਪੀਏ ਸਾਹਿਬ ਮੇਰਾ ਫੋਨ ਹੀ ਨਹੀਂ ਚੱਕਦੇ।
ਠੀਕ ਆ।
ਨਹੀਂ ਨਹੀਂ ਕਾਕਾ, ਹਫ਼ਤੇ ਕੁ ਤੱਕ ਤੇਰਾ ਕੰਮ ਹੋ ਜਾਊਗਾ, ਮੇਰੀ ਗੱਲ ਹੋਈ ਵੀ ਆ ਸਾਰੀ।
ਦੇਖ ਲਓ ਪੀਏ ਸਾਹਿਬ, ਕਰੋ, ਤੁਹਾਡੇ ਤੇ ਹੀ ਆ ਸਾਰਾ ਕੁਛ।
ਬਸ ਤੇਰਾ ਪ੍ਰੋਸੈਸ ਲੱਗਿਆ ਹੋਇਆ ਹੈਗਾ।
ਠੀਕ ਆ ਜੀ ਪੀਏ ਸਾਹਿਬ, ਕੋਈ ਗੱਲ ਨਹੀਂ, ਜਲਦੀ ਥੋੜਾ ਜਿਹਾ ਦੇਖੋ ਜੀ।
ਠੀਕ ਹੈ, ਠੀਕ ਹੈ।
ਠੀਕ, ਸਤਿ ਸ਼੍ਰੀ ਅਕਾਲ ਜੀ। ਦੇਖਦਾ ਅੱਜ ਪੀਏ ਸਾਹਿਬ ਨੂੰ ਫੋਨ ਲਾਈਏ, ਦੋ ਮਹੀਨੇ ਹੋ ਗਏ, ਉਹਨਾਂ ਨੇ ਤਾਂ ਨਾ ਕੋਈ ਫੋਨ ਨਾ ਕੋਈ ਮੈਸੇਜ। ਇਹ ਕੀ ਗੱਲ ਹੋਈ? ਪੈਸੇ ਵੀ ਦਿੱਤੇ, ਸਾਰਾ ਕੁਝ ਹੋ ਗਿਆ।
ਓ ਯਾਰ, ਇਹਨੇ ਅੱਡ ਲਹੂ ਪੀਤਾ ਬੰਦੇ ਨੇ ਮੇਰਾ। ਹੈਲੋ।
ਹੈਲੋ,
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਪੀਏ ਸਾਹਿਬ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਪੀਏ ਸਾਹਿਬ, ਆਪਾਂ ਨੂੰ ਦੇਖ ਲਓ ਦੋ ਮਹੀਨੇ ਹੋ ਗਏ ਹੁਣ ਤਾਂ ਹਜੇ ਵੀ ਕੋਈ ਕਸਰ ਆ ਵਿੱਚੋਂ।
ਚੱਕਰ ਪੈ ਗਿਆ ਬਹੁਤ ਵੱਡਾ।
ਐ ਨਾ ਕਰੋ, ਹੁਣ ਤਾਂ ਦੋ ਮਹੀਨੇ ਹੋ ਗਏ। ਮੈਂ ਤਾਂ ਇੱਥੇ ਹੁਣ ਦੇਖ ਲਓ ਤੇਰੇ ਤੁਹਾਡੇ ਸਾਹਮਣੇ ਮੈਂ ਤਾਂ ਕਿਵੇਂ ਤੁਰਿਆ ਫਿਰਦਾ ਵਾਂ। ਮੈਂ ਤਾਂ ਜਿਹੜਾ ਘਰੇ ਸੀਗੀ ਪੂੰਜੀ ਉਹ ਵੀ ਤੁਹਾਨੂੰ ਦੇਤੀ।
ਉਹ ਭਰਾਵਾ, ਮੈਂ ਤੈਨੂੰ ਕਿਹਾ ਸੀਗਾ ਵੀ ਤੇਰਾ ਕੰਮ ਬਣਨਾ ਨੀਗਾ, ਔਖਾ ਹੋ ਗਿਆ ਥੋੜਾ ਜਿਹਾ।
ਐ ਨਾ ਕਰੋ ਪੀਏ ਸਾਹਿਬ, ਤੁਸੀਂ ਕਰਨਾ ਹੱਲ, ਤੁਸੀਂ ਕਰੋ।
ਪਰ ਮੈਂ ਆਪਣੇ ਐਮਐਲਏ ਸਾਹਿਬ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਵੀ ਭਾਈ ਉਹ ਤਾਂ ਜਿਹੜੀਆਂ ਪੋਸਟਾਂ ਸੀ ਉਹ ਜਨਰਲ ਕੈਟਾਗਰੀ ਵਾਸਤੇ ਤਾਂ ਹੈ ਹੀ ਨਹੀਂ ਸੀ, ਜਿਹਦੇ ਵਿੱਚ ਤੂੰ ਅਪਲਾਈ ਕਰਕੇ ਵਗ ਗਿਆ ਮੇਰੇ ਕੋਲੇ ਆ ਕੇ।
ਨਾ ਨਾ ਪੀਏ ਸਾਹਿਬ, ਏਦਾਂ ਨਾ ਕਰੋ।
ਉਹ ਭਰਾਵਾ, ਤੈਨੂੰ ਕਿਵੇਂ ਦਵਾਦਾ, ਤੂੰ ਤਾਂ ਜੱਟਾਂ ਦਾ ਮੁੰਡਾ ਗਾ, ਜਨਰਲ ਕੈਟਾਗਰੀ ਚ ਆ ਤੂੰ। ਜੇ ਹੁੰਦਾ ਹੁੰਦਾ ਮੈਂ ਕਰ ਹੀ ਦੇਣਾ ਸੀਗਾ। ਭਰਾ ਮੇਰਿਆ, ਉਹ ਨਹੀਂ ਹੋਣਾ ਤੇਰਾ ਕੰਮ।
ਮੈਂ ਕੀ ਕਰੂੰਗਾ? ਮੇਰੇ ਕੋਲ ਤਾਂ ਜੋ ਸੀਗਾ ਮੈਂ ਤਾਂ ਤੁਹਾਨੂੰ ਉਹੀ ਦੇਤਾ।
ਕੋਈ ਨਾ ਕੋਈ ਨਾ, ਤੇਰਾ ਬਾਅਦ ਚ ਦੇਖ ਲਾਂਗੇ ਕਿਤੇ ਜੇ ਬਣਿਆ ਕਿਤੇ ਹੋਰ।
ਨਹੀਂ ਪੀਏ ਸਾਹਿਬ, ਮੈਂ ਕਿੱਥੇ ਜਾਊਂਗਾ ਪੀਏ ਸਾਹਿਬ?
ਉਹ ਵਾਰੀ ਵਾਰੀ ਫੋਨ ਕਰਕੇ ਨਾ ਵੀ ਡਿਸਟਰਬ ਕਰਨ ਵਾਲੇ, ਹੁਣ ਤੈਨੂੰ ਮੈਂ ਦੱਸਾਂ।
ਮੇਰੇ ਕੋਲ ਤਾਂ ਜੋ ਸੀਗਾ ਮੈਂ ਤਾਂ ਉਹ ਵੀ ਤੁਹਾਨੂੰ ਦੇਤਾ।
ਬਸ ਠੀਕ ਆ, ਚੰਗਾ। ਐਵੇਂ ਹੀ ਯਾਰ ਲਹੂ ਪੀ ਲਿਆ, ਦੱਸ ਗੱਲ ਨਹੀਂ ਬਾਤ ਨਹੀਂ ਕੋਈ।
ਓਹੋ, ਹੁਣ ਕੀ ਕਰਾਂਗੇ? ਥੋੜੀ ਪੈਲੀ ਆ, ਕਿੱਥੋਂ ਗੁਜ਼ਾਰਾ ਕਰਾਂਗੇ? ਜੋ ਸੀਗਾ ਮਾਂ ਦੇ ਕੋਲੇ ਉਹਨੇ ਤਾਂ ਉਹ ਵੀ ਦੇਤਾ, ਸ਼ਾਮ ਵੀ ਗਈ, ਕੜਾ ਵੀ ਗਿਆ। ਕੀ ਕਰਾਂਗੇ? ਕੀ ਇਹਦੇ ਇੱਕ ਕਿੱਲੇ ਖੰਡ ਦੇ ਵਿੱਚੋਂ ਕੀ ਕੱਢਾਂਗੇ, ਕੀ ਪਾਵਾਂਗੇ? ਜੇ ਕੈਟਾਗਰੀਆਂ ਦੇ ਵਿੱਚ ਹੀ ਪੈਣਾ ਸੀਗਾ ਤਾਂ ਫਿਰ ਕੀ ਹੋਰ ਕੋਈ ਹੱਲ ਕਰ ਲੈਂਦੇ। ਚੱਲ ਮਨਾ, ਮਾਂ ਨੂੰ ਘਰੇ ਘਰੇ ਕੀ ਜਵਾਬ ਦੇਊਂਗਾ? ਕਿਵੇਂ ਵੜੂੰਗਾ ਘਰੇ, ਕਿਵੇਂ ਘਰੇ ਵੜੂੰਗਾ?
ਇਹ ਸਾਹਿਬ ਨੇ ਚੰਗੀ ਨਹੀਂ ਕੀਤੀ ਮੈਨੂੰ ਲੱਗਦਾ। ਮੈਂ ਘਰੇ ਕੀ ਮਾਂ ਨੂੰ ਕੀ ਕਹੂੰਗਾ? ਮੈਂ ਤਾਂ ਕਹਿਣਾ ਮੇਰੇ ਕੋਲ ਹੋਰ ਕੁਛ ਹੈ ਵੀ ਹੈ ਨਹੀਂ। ਮੰਮੀ ਕਿਵੇਂ ਆ?
ਮੈਂ ਪੁੱਤ ਹਾਂ ਠੀਕ ਆ ਪੁੱਤ, ਤੂੰ ਆਏ ਖੜ ਗਿਆ।
ਠੀਕ ਆ? ਹਮ। ਮੈਂ ਕੀ ਖੜਨਾ, ਮੈਂ ਤਾਂ ਤੈਨੂੰ ਦੱਸਣ ਲੱਗਾ ਸੀ, ਉਹ ਗੱਲ ਕੀਤੀ ਸੀ ਕਿਸੇ ਨਾਲ ਨੌਕਰੀ ਵਾਸਤੇ।
ਹਾਂ ਹਾਂ
ਉਹਨੂੰ ਤਾਂ ਜਿਹੜਾ ਤੇਰਾ ਸੀਗਾ ਮਾੜਾ ਮੋਟਾ ਗਹਿਣਾ ਗੱਟਾ, ਮੈਂ ਤਾਂ ਉਹ ਵੀ ਦੇਤਾ।
ਹਾਂ, ਹੁਣ ਕੀ ਕਹਿੰਦੇ ਹੋ?
ਹੁਣ ਉਹਨਾਂ ਨੇ ਕੀ ਕਹਿਣਾ ਵਾ, ਮੇਰਾ ਤਾਂ ਮਰਨ ਨੂੰ ਜੀ ਕਰੀ ਜਾਂਦਾ, ਮੈਂ ਤੈਨੂੰ ਕੀ ਦੱਸਾਂ।
ਨਾ ਵੇ ਪੁੱਤ, ਨਾ ਨਾ, ਪੈਸੇ ਜਿਵੇਂ ਕਹਿੰਦੇ ਬਥੇਰੇ ਥੇਆਂ 'ਚ ਪਏ ਆ, ਕੋਈ ਨਾ ਬਥੇਰੇ ਕਮਾ ਲੇਗਾ, ਇੰਨਾ ਨੀ ਦਿਲ ਛੱਡੀਦਾ, ਤੇਰੇ ਨਾਲ ਗਹਿਣੇ ਚੰਗੇ ਨੇ।
ਇਹ ਮੈਂ ਤਾਂ ਹੁਣ ਕੀ ਹੁਣ ਮੈਂ ਤੈਨੂੰ ਕੀ ਕਿਹੜੇ ਮੂੰਹ ਨਾਲ ਤੈਨੂੰ ਕਹਾਂ ਵੀ ਹਾਂ ਮੈਂ ਤੈਨੂੰ ਗਹਿਣੇ ਲੈ ਕੇ ਦੇਊਂਗਾ?
ਕੋਈ ਨਾ ਕੋਈ ਨਾ ਪੁੱਤ, ਕੋਈ ਨਾ, ਜ਼ਿੰਦਗੀ ਨਹੀਂ ਮਿਲਦੀ, ਪੈਸੇ ਵੀ ਮਿਲ ਜਾਂਦੇ, ਨੌਕਰੀਆਂ ਵੀ ਮਿਲ ਜਾਣਗੀਆਂ, ਨਾ ਮਿਲੂ ਵਿਆਹੀ ਨੂੰ ਪਾ ਦੂੰਗੇ।
ਕਿੱਥੋਂ ਗਹਿਣੇ ਲੈ ਦੂੰ ਤੈਨੂੰ ਮੈਂ? ਕਿੱਥੋਂ ਗਹਿਣੇ ਲੈ ਦੂੰ ਤੈਨੂੰ ਮੈਂ?
ਕੋਈ ਨਾ, ਹੁਣ ਤੈਨੂੰ ਮੰਗੇ ਸੀ, ਮੈਂ ਤਾਂ ਮਾਂ ਨੇ ਤਾਂ ਤੈਨੂੰ ਦੇਣੇ ਸੀ।
ਦੇਣੇ ਤਾਂ ਸੀ, ਪਰ ਮੈਂ ਕੀ ਕਰੂੰਗਾ ਹੁਣ?
ਆਪਾਂ ਨੂੰ ਕੀ ਪਤਾ ਸੀ ਹੁਣ ਵੀ ਉਹ ਜਿਵੇਂ ਕਹਿੰਦੇ ਮੰਤਰੀ ਸੰਤਰੀ ਬੇਈਮਾਨ ਹੋ ਜਾਣਗੇ ਪੁੱਤ, ਆਪਣੇ ਕੀ ਵੱਸ ਦੀ ਗੱਲ ਆ।
ਮੈਨੂੰ ਤਾਂ ਐਂ ਸੀਗਾ, ਮੈਂ ਕਿਹਾ ਨੌਕਰੀ ਮਿਲ ਜਾਣੀ ਆ, ਵਾਧੂ ਗਹਿਣੇ ਵਾਧੂ ਕੰਗਣ ਸਭ ਕੁਝ ਲੈ ਕੇ ਦੇਊਂਗਾ ਮਾਂ ਨੂੰ, ਪਰ ਮੇਰਾ ਦਿਲ ਟੁੱਟ ਗਿਆ। ਮੈਂ ਕੀ ਕਰਾਂ,
ਨਾ ਪੁੱਤ, ਹੁਣ ਇਹੋ ਜਿਹਾ ਗੱਲ ਨਹੀਂ ਆਪਾਂ ਕਰਨੀ, ਬਸ ਤੂੰ ਜਿਵੇਂ ਕਹਿੰਦੇ ਕੋਈ ਨਾ, ਨੌਕਰੀਆਂ ਬਥੇਰੀਆਂ, ਨਾ ਸਹੀ ਆਪਾਂ ਆਪਦਾ ਹੋਰ ਕਮਾ ਕੇ ਕੰਮ ਕਰਕੇ ਕਰ ਲਾਂਗੇ ਫਿਰ।
ਮੈਂ ਕਿੱਧਰ ਨੂੰ ਜਾਊਂਗਾ?
ਫਿਰ ਹੁਣ ਕੀ ਕਰੀਏ ਫਿਰ?
ਮੇਰਾ ਜੀ ਨਹੀਂ ਲੱਗਣਾ ਇਸ ਦੁਨੀਆ ਉੱਤੇ ਹੁਣ, ਮੈਨੂੰ ਨਹੀਂ ਰਿਹਾ ਨਹੀਂ ਜਾਣਾ ਮੈਥੋਂ।
ਨਾ ਪੁੱਤ, ਆਏ ਨਾ ਕਹਿ ਤੂੰ ਮੈਨੂੰ, ਫਿਰ ਆਪਾਂ ਨੂੰ ਜਿਵੇਂ ਕਹਿੰਦੇ ਨਹੀਂ ਮੈਂ ਤਾਂ ਬਾਹਲੀ ਔਖੀ ਹੋ ਜੂ।
ਮੈਂ ਕੀ ਕਰੂੰਗਾ
ਚੱਲ ਮੇਰਾ ਪੁੱਤ ਉੱਠ ਖੜਾ ਹੋ, ਆਏ ਨਾ ਦਿਲ ਨਾ ਛੱਡ, ਇੰਨਾ ਇੰਨਾ ਦਿਲ ਛੱਡੇ ਨੀ ਪੁੱਤ ਕੁਛ ਬਣਦਾ।
ਫਿਰ ਹੁਣ? ਮੈਂ ਕਿੱਥੇ ਕੀ ਕਰੂੰਗਾ? ਮੈਂ ਤਾਂ ਇੰਨੀ ਪੂੰਜੀ।
ਕੋਈ ਨਾ, ਆਪਾਂ ਕੋਈ ਹੋਰ ਦੇਖ ਲਾਂਗੇ ਫਿਰ। ਹੁਣ ਸੰਤਰੀ ਮੰਤਰੀ ਇੱਕ ਤਾਂ ਵੋਟਾਂ ਵੇਲੇ ਖਾ ਲੈਂਦੇ ਆ, ਹੁਣ ਜਿਵੇਂ ਕਹਿੰਦੇ ਪੈਸੇ ਮੰਗੇ ਮੈਂ ਤੈਨੂੰ ਉਹ ਵੀ ਦੇ ਤੇ।
ਚੱਲ ਆ ਜਾ, ਕੋਈ ਕੰਮ ਹੋਰ ਦੇਖੀਏ ਕੋਈ ਨਾ ਕੋਈ। ਉਹਨੇ ਤਾਂ ਜਿਹੜਾ ਕੋਈ ਕਰਨਾ ਸੀ ਕਾਰਾ ਕਰਤਾ ਉਹਨਾਂ ਨੇ ਤਾਂ।
ਕੋਈ ਨਾ, ਆਪਾਂ ਕੋਈ ਹੋਰ ਭਾਲ ਲੈਨੇ ਆ ਹੋਰ ਵੀ, ਹੁਣ ਕੀ ਗੱਲ ਆ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਸਾਡੀ ਇਹ ਸ਼ਾਰਟ ਮੂਵੀ? ਸੋ ਸਾਰੇ ਜਾਣੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਔਰ ਇਹ ਅੱਜ ਕੱਲ੍ਹ ਦੀ ਬਿਲਕੁਲ ਜਿਹੜੀ ਹੈ ਹਕੀਕਤ ਬਿਆਨ ਕੀਤੀ ਹੋਈ ਆ, ਕਿਉਂਕਿ ਇਦਾਂ ਦੇ ਮੇਰੇ ਭਰਾ ਵਰਗੇ ਪੜ੍ਹੇ ਲਿਖੇ ਨੌਜਵਾਨ ਬੇਰੁਜ਼ਗਾਰ ਤੁਰੇ ਫਿਰਦੇ ਨੇ, ਜੋ ਕਿ ਦਿਹਾੜੀ ਜਾਣ ਤੋਂ ਵੀ ਸ਼ਰਮ ਮੰਨਦੇ ਨੇ। ਨਾ ਤਾਂ ਇਹ ਦਿਹਾੜੀ ਜਾ ਸਕਦੇ ਨੇ, ਨਾ ਇਹ ਇਹਨਾਂ ਨੌਕਰੀ ਇਹਨਾਂ ਨੂੰ ਮਿਲਦੀ ਨੀ ਗੀ, ਕਿੱਥੇ ਜਾਣ ਵਿਚਾਰੇ ਇਹ। ਬਾਕੀ ਜੇ ਸਰਕਾਰੀ ਨੌਕਰੀ ਮਿਲਦੀ ਵੀ ਅੱਜ ਕੱਲ੍ਹ ਤਾਂ ਉਹਨੂੰ ਆਊਟਸੋਰਸ ਦੇ ਅਧੀਨ ਰੱਖਿਆ ਜਾਂਦਾ, ਜਿੱਥੇ ਕਿ ਅੱਠ ਹਜ਼ਾਰ ਪਚਾਸੀ ਸੌ ਤੇ ਕੰਮ ਕਰਵਾ ਰਹੇ ਨੇ ਸਰਕਾਰੀ ਨੌਕਰੀ ਦੇ ਨਾਂ ਤੇ। ਉਹ ਇਹ ਪੰਜਾਬ ਦੇ ਵਿੱਚੋਂ ਜਿਹੜੀਆਂ ਆਊਟਸੋਰਸ ਕੰਪਨੀਆਂ ਨੇ, ਇਹਨਾਂ ਨੂੰ ਇਹਨਾਂ ਨੂੰ ਭਜਾਉਣਾ ਚਾਹੀਦਾ, ਬਾਈਕਾਟ ਕਰਨਾ ਚਾਹੀਦਾ, ਤਾਂ ਜੋ ਆਪਣੇ ਜਿਹੜੇ ਇੱਥੋਂ ਪੰਜਾਬ ਦੇ ਮੁੰਡੇ ਨੇ ਇਹਨਾਂ ਨੂੰ ਵਧੀਆ ਤਨਖਾਹ, ਵਧੀਆ ਪੇ ਸਕੇਲ ਮਿਲ ਸਕੇ, ਜਿਨ੍ਹਾਂ ਨਾਲ ਇਹਨਾਂ ਦਾ ਜੀਵਨ ਪੱਧਰ ਉੱਚਾ ਹੋ ਸਕਦਾ। ਸੋ ਮੈਂ ਤੁਹਾਡੇ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਵੀ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ, thank you, ਸ਼ੁਕਰੀਆ ਜੀ।
like ਕਰੋ, ਕਮੈਂਟ ਕਰੋ, ਬਹੁਤ ਬਹੁਤ ਧੰਨਵਾਦ।